ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਇੱਕ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ। ਚੁਰਾਸੀ ਦੋ ਸੱਤ ਇੱਕ ਨੌ ਇੱਕ ਅੱਠ ਇੱਕ ਸੱਤ ਮੇਰਾ ਕੰਟੈਕਟ ਨੰਬਰ ਆ। ਸਾਹਮਣੇ ਸਕਰੀਨ ਤੇ ਜੇ ਆਪਾਂ ਝੋਟੀ ਦੇਖ ਰਹੇ ਹਾਂ, ਇਹ ਫੋਰ ਸੇਲ। ਆਪਾਂ ਤੁਹਾਨੂੰ ਦੁੱਧ ਵੀ ਚੋ ਕੇ ਦਿਖਾਵਾਂਗੇ, ਅੰਦਾਜ਼ਾ ਦਿਖਾ ਦਾਂਗੇ ਕਿੰਨਾ ਦੁੱਧ ਆ। ਤੇ ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਹਾਂ, ਸਾਰੇ ਗੱਲਾਂ ਬਾਤਾਂ ਵਿੱਚ ਹੀ ਕਰਾਂਗੇ। ਤੋਰ ਵੀ ਰਾਜੂ ਇਹਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਚੈੱਕ ਕਰੋ ਝੋਟੀ ਦਾ ਚੰਗਾ, ਤੇ ਬਾਕੀ ਥਣ ਲੇਵਾ ਸੋਹਣਾ ਸਾਫ ਸੁਥਰਾ। ਚੋਣ ਤੋਂ ਪਹਿਲਾਂ ਦਾ ਆਪਾਂ ਲੇਵਾ ਦਿਖਾਉਂਦੇ ਪਏ, ਹੁਣ ਆਪਾਂ ਚੋਣੀ ਆ, ਸ਼ਾਮ ਦਾ ਟਾਈਮ ਆ, ਚਵਾਈ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਸਾਰੀ। ਕਈ ਵਾਰ ਵੀਰ ਦੂਰੋਂ ਆ ਜਾਂਦਾ ਹਨਾ। ਤੇ ਆਹ ਦੇਖੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ। ਸੋ ਤੋਰਾ ਵਗੈਰਾ ਚੈੱਕ ਕਰੋ, ਕਿਸੇ ਪਾਸਿਓਂ ਹੱਥ ਧਰਾ ਨਹੀਂ ਝੋਟੀ ਤੇ ਲੇਵਾ ਦੇਖੋ ਯਾਰ ਸਾਫ ਸੁਥਰਾ, ਕੋਈ ਪਾਸਾ ਆਸਾ ਨਹੀਂ, ਤੇ ਕੱਦ ਕਾਠ ਵੀ ਚੰਗਾ ਗਾ। ਤੇ ਚਵਾਈ ਆਪਾਂ ਕਰਦੇ ਆ, ਬੱਚਾ ਛੱਡ ਕੇ ਤੁਹਾਨੂੰ ਆਪਾਂ ਆਹ ਪਈ ਆ ਬਾਲਟੀ, ਚੋ ਕੇ ਦਿਖਾਉਂਦੇ ਆ। ਸੋ ਵੀਰੋ, ਬੱਚਾ ਚਾਹੁੰਦਾ ਦੇਖ ਸਕਦੇ ਹੋ, ਪਸਮਾ ਵਗੈਰਾ ਕਰਕੇ ਆਪਾਂ ਤੁਹਾਨੂੰ ਚੋ ਕੇ ਦਿਖਾਵਾਂਗੇ ਸਾਰੀ ਪੂਰੀ ਸੀਲ। ਮੈਂ ਜਿਹੜੇ ਬੰਦੇ ਨੇ ਦੁੱਧ ਪੀਣਾ ਯਾਰ, ਆਪਾਂ ਨੂੰ ਮਾਲਕਾਂ ਨੇ ਦੱਸਿਆ ਦੂਜਾ ਸੂਆ, ਤੁਸੀਂ ਬਾਈ ਜੀ ਚਾਹੇ ਵੀਹਵਾਂ ਸੂਆ ਮੰਨ ਲਿਓ। ਸੋ ਕਹਿੰਦੇ ਗਾਉਣ ਵਾਲੇ ਦਾ ਮੂੰਹ ਨਹੀਂ ਰਹਿੰਦਾ, ਨੱਚਣ ਵਾਲੇ ਦੀ ਅੱਡੀ। ਸੋ ਆਪਾਂ ਵੀਡੀਓ ਪਾਉਣੀ ਆ, ਚੀਜ਼ ਲਿਆਂਦੀ ਆ ਨਾ, ਕਮੈਂਟ ਕਰਨ ਵਾਲੇ ਚਲੋ ਕਰੀ ਜਾਣਾ ਹਨਾ। ਤੇ ਆਪਾਂ ਤੁਹਾਨੂੰ ਚੋ ਕੇ ਦਿਖਾਵਾਂਗੇ, ਸਾਰੀਆਂ ਧਾਰਾਂ ਗਿਣ ਕੇ ਦਿਖਾਵਾਂਗੇ। ਤੇ ਬੱਚਾ ਬੁੱਚਾ ਵਧੀਆ ਚੱਟਦੀ ਆ, ਉਹ ਦੇਖੋ, ਕੋਈ ਗੱਲ ਨਹੀਂ ਆ। ਦੇਖੋ ਪੱਠੇ ਖਾਣ ਤੇ ਥੋੜਾ ਮੂੰਹ ਆ, ਚਾਰਾ ਵਗੈਰਾ ਜਿਹੜਾ ਕੁਛ ਮਰਜ਼ੀ ਛੱਡ ਦੋ, ਲੱਕੜਾਂ ਛੱਡ ਦੋ, ਉਹ ਵੀ ਖਾ ਜਾਂਦੀ ਆ। ਹੁਣ ਪਸਮਾ ਕੇ ਆਪਾਂ ਬੱਚਾ ਬੰਨ੍ਹਦੇ ਆ। ਸੋ ਧਾਰ ਵਗੈਰਾ ਦੇਖੋ ਵਧੀਆ ਲੈਂਦੀ ਆ, ਤੇ ਬੱਚਾ ਇਹਦੇ ਮਗਰ ਕੱਟੀ ਆ। ਸੂਆ ਮਾਲਕਾਂ ਨੇ ਦੂਜਾ ਦੱਸਿਆ, ਤੁਸੀਂ ਬਾਈ ਜੀ ਚਾਹੇ ਵੀਹਵਾਂ ਮੰਨ ਲਿਓ, ਆਪਾਂ ਨਹੀਂ ਕਹਿੰਦੇ ਜਰੇ ਨਹੀਂ ਕਰ। ਹੱਥ ਛੱਡੇ, ਹੱਥ ਮਾੜੇ ਜੇ। ਸੋ ਪਸਮਾ ਵਗੈਰਾ ਦੇਖੋ, ਬਾਲਟੀ ਪਰੇ ਕਰ, ਥੋੜਾ ਥਣ ਦਾ ਸਾਈਜ਼ ਜ਼ਰੂਰ ਲੰਬਾ ਤੇ ਝੋਦੇ। ਤੇ ਬਾਕੀ ਇਹੋ ਜਿਹੀ ਗੱਲ ਆ, ਮੂਹਰੇ ਮਿਲਕ ਮੇਡ ਦੇਖੋ ਮੂਹਰਲੀ ਲੱਤ ਤੱਕ ਜਾਂਦੀ ਪਈ ਆ। ਤੇ ਧਾਰਾਂ ਵਗੈਰਾ ਦੇਖੋ ਸੋਹਣੇ ਸਾਫ ਸੁਥਰੀਆਂ, ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ ਇਹ। ਤੇ ਆਪਾਂ ਦੱਸ ਦਈਏ ਵੀ ਲਿਆਂਦੀ ਵੀ ਕਿੱਥੋਂ ਆ, ਐਵੇਂ ਗੱਪ ਜੇ ਮਾਰੀਏ ਮੈਂ ਹਰਿਆਣੇ 'ਚ ਗਿਆ, ਇੱਧਰ ਨੂੰ ਜਾ ਵੜਿਆ, ਉੱਧਰ ਨੂੰ ਜਾ ਵੜਿਆ, ਕਿਤੇ ਨਹੀਂ ਜਾਂਦੇ ਬਈ, ਆਪਾਂ ਤਾਂ ਇੱਥੇ ਤੁਰੇ ਫਿਰਦੇ ਲੈ ਲੈਂਦੇ ਆ। ਗਿਆਰਾਂ ਤਰੀਕ ਦੀ ਧਨੌਲੇ ਮੰਡੀ ਤੋਂ ਜਦੋਂ ਵਾਪਸ ਆਉਂਦੀ ਸੀ ਉਦੋਂ ਲੈਤੀ ਆ, ਲਿਖਾਈ ਦਾ ਖਰਚਾ ਵੀ ਬਚ ਗਿਆ। ਵਾਪਸ ਆਉਂਦੀ ਆ ਮੈਂ ਗੱਡੀ ਮਗਰ ਲਾ ਕੇ ਸਾਰਾ ਦਿਨ ਧੱਕੇ ਖਾ ਕੇ ਮੰਡੀ ਦੇ ਵਿੱਚ, ਤੇ ਸੌ ਹੱਥ ਰੱਸਾ ਕਹਿੰਦਾ ਸਿਰੇ ਤੇ ਗੰਢ, ਉਦੋਂ ਬਾਈ ਜੀ ਮੈਂ ਲੈਤੀ ਆ, ਪੂਰੀ ਕਸਾਈ ਨਾਲ ਲੈਤੀ ਵੀ ਆ ਜਮਾਂ। ਤੇ ਮੁੱਲ ਵੀ ਇਹਦਾ ਆਪਾਂ ਹੈਰਾਨ ਦਾ ਕਰਾਂਗੇ। ਛੱਡੀ ਥਣ ਮਾੜੇ ਜੇ। ਸੋ ਥਣ ਦੇਖੋ ਚਾਰੇ ਨਿਖਣਵੇ ਜਮਾ, ਥਣ ਦਾ ਸਾਈਜ਼ ਜ਼ਰੂਰ ਬਣਤਰ ਚੰਗੀ, ਥੋੜਾ ਸਾਈਜ਼ ਵੱਡਾ ਹੈਗਾ। ਤੇ ਪਸਮਾ ਦੇਖੋ ਯਾਰ ਜਮਾ ਗਾਡਰ ਵਰਗਾ, ਕੋਈ ਗੱਲ ਕਿਸੇ ਥਣ 'ਚ ਪਸਮਾ ਨਹੀਂ, ਚੋਦੇ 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 ਕੋਈ ਗੱਲ ਨਹੀਂ। ਤੇ ਬਾਈ ਜੀ ਗਿਆਰਾਂ ਤਰੀਕ ਨੂੰ ਲੈਤੀ ਆ, ਰਾਤ ਨੂੰ ਉਦੇ ਹੀ ਘਰੇ ਸੂਪੀ ਆ ਕੇ, ਰਾਤ ਨੂੰ ਆ ਗਈ ਸੀ ਕਰਮ ਵਾਲੀ ਸਾਢੇ ਦਸ ਗਿਆਰਾਂ। ਤੁਹਾਨੂੰ ਪਤਾ ਜਦੋਂ ਮਿਹਨਤੀ ਕਰਨ ਹਨੇਰਾ ਸਵੇਰਾ ਹੋ ਜਾਂਦਾ, ਉੱਥੇ ਆਪਾਂ ਪਤਾ ਵੀ ਆਪਾਂ ਤਾਂ ਇਕੱਲੇ ਗੱਡੀ 'ਚ ਥਣ ਖਿੱਚ ਲੈਂਦੇ ਖੜੀ ਦੇ ਹਨਾ। ਜੇਰ ਜੱਪਾ ਸਾਰਾ ਕੁਛ ਹੋ ਗਿਆ, ਬੱਚਾ ਮਗਰ ਕੱਟੀ ਆ, ਰੱਬ ਜਾਣਦਾ ਮੋਦੀ ਤੇ ਰੱਬ ਜਾਣਦਾ ਬੋਦੀ ਤੇ ਪਤਾ ਨਹੀਂ ਕਾਹਦੀ ਆ, ਹੈ ਕੱਟੀ ਆ ਮਗਰ, ਉਹ ਵੀ ਮਗਰ ਮੱਝ ਤਿਆਰ ਹੋ ਜੂਗੀ ਜੇ ਚੰਗੇ ਪੱਠੇ ਪਾਲੋਗੇ ਉਹਨੂੰ। ਆਹ ਮੱਝ ਹੈਗੀ ਹੋਈ ਹੈਗੀ ਤੇ ਚਾਰੂ ਚੂਰੀ ਪੂਰੀ ਫੁੱਲ ਆ, ਧਾਰ ਚੋਨੇ ਆ, ਜਿੰਨਾ ਚਿਰ ਖੁਰਲੀ ਪੱਤਾ ਦੀ ਖਾਲੀ ਨਹੀਂ ਕਰਦੀ। ਮੈਂ ਨਹੀਂ ਜਾਣਦਾ ਇਹ ਮੋਹਰਾ ਦੀ ਆ, ਮੈਂ ਨਹੀਂ ਜਾਣਦਾ ਇਹ ਸੱਤਰ ਦਸ ਦੀ ਆ, ਇਹ ਉਨੱਤੀ ਦੀ ਆ, ਐਵੇਂ ਇਹਦੀ ਮਾਂ ਇੱਧਰ ਨੂੰ ਗਈ ਸੀ ਉੱਧਰ ਨੂੰ ਗਈ, ਡੱਕਾ ਨਹੀਂ ਪਤਾ। ਮੰਡੀ ਤੋਂ ਬਾਈ ਜੀ ਵਾਪਸ ਆਉਂਦੀ ਲੈਤੀ ਆ, ਪਤਾ ਜਮਾ ਹੰਬੇ ਥੱਕੇ ਬੰਦੇ ਤੋਂ, ਠੀਕ ਆ ਨਾ। ਨਗਦਾਂ ਨੂੰ ਲੈਤੀ ਆ, ਨਗਦ ਰੁਪਏ ਨੂੰ ਵੇਚਣੀ ਆ, ਦੋ ਪੈਸੇ ਸੋਨੂੰ ਸਸਤੀ ਮਿਲ ਜੂ, ਦੋ ਰੁਪਏ ਮੈਨੂੰ ਭਾਅ ਮਿਲ ਗਈ। ਚੋਣ ਚਬਾਦੀ ਚੰਗੀ ਆ, ਚੰਗੇ ਪੱਠੇ ਪਾਲੋਗੇ ਬਾਰਾਂ ਕਿਲੋ। ਹੁਣ ਅੱਜ ਲਾ ਲਓ ਸਾਹਿਬ ਤਰੀਕ ਹੋ ਗਈ ਅੱਜ ਚੌਵੀ ਖਾਣੀ ਪੱਚੀ, ਹਾਂ ਪੱਚੀ ਤਰੀਕ ਹੋ ਗਈ ਅੱਜ, ਪੱਚੀ ਤਰੀਕ ਹੋ ਗਈ ਅੱਜ, ਤੇ ਗਿਆਰਾਂ ਤਰੀਕ ਨੂੰ ਰਾਤ ਨੂੰ ਸੂਈ ਆ, ਨੌ ਦਿਨ ਉਹ ਹੋ ਗਏ ਤੇ ਪੰਜ ਦਿਨ ਇਹ ਹੋ ਗਏ, ਚੌਦਾਂ ਦਿਨ ਹੋ ਗਏ ਸੂਈ ਨੂੰ। ਹਾਲੇ ਮੈਲਾ ਮੂਲਾ ਇਹ ਝੋਟੀ ਮਾਰੂਗੀ ਜਮਾ, ਹਨਾ। ਐਵੇਂ ਆਪਾਂ ਕਹਿ ਦਈਏ ਵੀ ਮੈਲਾ ਮਾਰ ਗਈ, ਮੈਲਾ ਬਾਈ ਜੀ ਸਤਾਰ੍ਹਵੇਂ ਅਠਾਰ੍ਹਵੇਂ ਦਿਨ ਪਸ਼ੂ ਮਾਰਦਾ ਜਾ ਕੇ ਮੈਲਾ ਮਾਰੂਗੀ। ਦੋ ਕੁ ਕਿਲੋ ਦੁੱਧ ਹੋਰ ਵੱਧ ਜੂਗੀ। ਦੁੱਧ ਜਿੰਨਾ ਹੈਗਾ ਤੁਹਾਡੇ ਸਾਹਮਣੇ ਆਪਾਂ ਚੋ ਕੇ ਦਿਖਾ ਦਾਂਗੇ। ਤੇ ਸੂਈ ਨੂੰ ਹੋ ਗਏ ਇਹਨੂੰ ਦਿਨ ਗਿਆਰਾਂ, ਨੌ, ਪੱਚੀ, ਬਾ ਲਾ ਲਓ ਸਾਹਿਬ ਵੀ ਚੌਦਾਂ ਦਿਨ ਹੋ ਗਏ ਸੂਈ ਨੂੰ, ਜਿਹਨੂੰ ਪੰਦਰਾਂ ਦਿਨ ਪੂਰੇ। ਆਪਾਂ ਨੂੰ ਪਤਾ ਵੀ ਪਸ਼ੂ ਪੱਚੀ ਦਿਨਾਂ 'ਚ ਦੁੱਧ ਤੇ ਆਉਂਦਾ ਜਮਾਂ, ਹਾਲੇ ਦਸ ਦਿਨ ਦੁੱਧ ਹੋਰ ਵਧੂਗੀ। ਤੇ ਬਾਕੀ ਚੋਣ ਪਸਮਾ ਦੀ ਤੁਹਾਡੇ ਸਾਹਮਣੇ ਕੋਈ ਲੱਤ ਨਹੀਂ ਚੱਕੀ, ਕੋਈ ਹੋਰ ਨਹੀਂ ਚੱਕੀ। ਜਿਹੜੇ ਵੀਰ ਨੇ ਅਸਲੀ ਦੁੱਧ ਪੀਣਾ ਘਰ ਦਾ, ਸੋ ਵਿੱਚ ਵੀਰ ਕਹਿੰਦੇ ਵੀ ਰਿਕਾਰਡ ਪੁੱਛੋ ਸਾਨੂੰ, ਸੋ ਆਪਾਂ ਰਿਕਾਰਡ ਤੇ ਬਾਈ ਜੀ ਕੰਮ ਨਹੀਂ ਕਰਦੇ। ਕੋਈ ਸਾਈਡ 'ਚ ਪਾਸਾ ਆਸਾ ਹੋਵੇ, ਕੋਈ ਭੂਰ ਸਰਲਾ ਹੋਵੇ, ਉਸ ਗੱਲ ਦੇ ਦੇਣਦਾਰ ਆ। ਘਰੇ ਆਓ ਤੁਸੀਂ, ਪੈਸੇ ਲਾਉਣੇ ਆ, ਇੱਕ ਟਾਈਮ ਆਪਾਂ ਚੋ ਕੇ ਦਿਖਾਤੀ, ਸੌਦਾ ਕਰ ਲਿਓ, ਬਿਆਨਾ ਪੰਜ ਦਸ ਹਜ਼ਾਰ ਪਾ ਦਿਓ, ਦੋ ਟਾਈਮ ਚੋ ਲਿਓ, ਚੰਗੀ ਲੱਗੀ ਲੈ ਜਿਓ ਤੇ ਨਹੀਂ ਚੰਗੀ ਲੱਗੀ ਮੇਰੀ ਮੈਂ ਮੇਰੇ ਘਰੇ, ਤੁਹਾਡਾ ਰੁਪਈਆ ਬਾਈ ਜੀ ਮੁੜ ਜੂਗਾ। ਐਵੇਂ ਆ ਕੇ ਜੇ ਕੋਈ ਕਹੀ ਗਿਆ ਇੱਧਰ ਨੂੰ ਹੁੰਦੀ ਆ, ਫਲਾਨਾ ਹੁੰਦੀ ਆ, ਕੋਈ ਫਾਲਟ ਹੋਇਆ ਫੇਰ ਤਾਂ ਬਾਈ ਜੀ ਬਿਆਨਾ ਮੋੜਾਂਗੇ। ਜੇ ਫਾਲਟ ਨਾ ਹੋਈ ਸੌ ਦਾ ਨੋਟ ਨਹੀਂ ਮੋੜਦਾ, ਗੱਲਾਂ ਖਰੀਆਂ ਕਹੂੰਗਾ ਮੈਂ ਤਾਂ। ਦੁੱਧ ਤੁਹਾਡੇ ਸਾਹਮਣੇ ਜਿੰਨਾ ਤੁਹਾਨੂੰ ਦੱਸਤਾ ਤੁਹਾਡੇ ਮੂਹਰੇ ਆ ਜਾਊਗਾ ਦੁੱਧ ਕਿੰਨਾ ਹੈਗਾ। ਹੁਣ ਅੰਦਾਜ਼ਾ ਨੌ ਕੁ ਲੀਟਰ ਦੁੱਧ ਆ ਥੱਲੇ ਦੇ ਸਾਰਾ, ਨੌ ਤੋਂ ਦਸ ਦੇ ਵਿੱਚ ਵਿੱਚ। ਆਪਾਂ ਨੂੰ ਪਤਾ ਹੀ ਆ ਵੀ ਨੌ ਕੁ ਲੀਟਰ ਦੁੱਧ ਆ, ਦੁੱਧ ਗਿਆਰਾਂ ਬਾਰਾਂ ਕੁ ਲੀਟਰ ਦਊਗੀ ਇਹ। ਐਵੇਂ ਇਹਨੂੰ ਕਹਿ ਦਈਏ ਜੀ ਇਹ ਚੌਦਾਂ ਦੀ ਦਊਗੀ, ਪੰਦਰਾਂ ਦੀ ਦਊਗੀ, ਡੱਕਾ ਨਹੀਂ ਫਾਇਦਾ। ਦੇਸੀ ਮੈਂਹ ਹੈਗੀ ਜਮਾਂ, ਕੋਈ ਮੋਹਰਾ ਮਾਰਾ ਨਹੀਂ ਪਤਾ ਭਰਾਵੋ ਇਹਦਾ ਕੀ ਹੈਗਾ। ਤੇ ਵਿੱਚ ਵੀ ਸਾਰਾ ਦਿਨ ਮੋਹਰਾ ਮੋਹਰਾ ਹੀ ਚੱਲੀ ਜਾਂਦੀ ਹੈ, ਹਨਾ। ਤੇ ਉਹ ਦੇਖੋ ਖੁਰਨੀ ਦੇ ਪੁੱਤਾਂ ਦੀ ਮੂੰਹ ਨਹੀਂ ਚੱਕਿਆ, ਇੱਧਰ ਦੀ ਜਿਹੜਾ ਉੱਠ ਉੱਠ ਬੈਠੀ ਚੱਲੇ। ਸੋ ਅਸੀਂ ਦੋ ਦੋ ਜਾਣੇ ਨੇ ਵੀ ਬਹਿ ਕੇ ਦੇਖ ਲਿਆ ਯਾਰ। ਤੇ ਉਹ ਕੱਟੀ ਮਗਰ ਚੰਗਾ ਦੁੱਧ ਛੱਡ ਕੇ ਪੱਠੇ ਪਾਲੋਗੇ ਵਧੀਆ, ਮਗਰ ਮੱਝ ਤਿਆਰ ਹੋ ਜੂ। ਤੇ ਆਪਾਂ ਨੂੰ ਪਤਾ ਵੀ ਮੈਂ ਤਾਂ ਬਾਈ ਜੀ ਸਾਲ ਦਾ ਸਾਲ ਵੀਹ ਹਜ਼ਾਰ ਵੱਧ ਹੀ ਤੁਰੀ ਜਾਂਦੀ ਆ। ਤੇ ਰੇਟ ਦੱਸ ਦੀ ਤਾਂ ਇੱਕ ਲੱਖ ਸੱਤ ਹਜ਼ਾਰ ਰੁਪਈਆ ਬਸ, ਹਾਂ ਨਾ ਇੱਕ ਪੰਜ ਦੀ ਦੇਣੀ ਆ, ਮਾੜਾ ਮੋਟਾ ਮਾਨਤਾਨ ਹੋਰ ਵੀ ਕਰਦਾ, ਕੋਈ ਗੱਲ ਨਹੀਂ। ਸੋ ਨਹੀਂ ਗੱਲ ਵੀ ਇੱਕ ਪੱਚੀ ਮੰਗ ਲਿਆ ਬਾਈ ਜੀ, ਤੀਹ ਮੰਗ ਲਿਆ, ਇਹ ਥੱਲੇ ਸੀ ਇੰਨਾ ਚੋਇਆ, ਇਹ ਥੱਲੇ ਸੀ ਓਨਾ ਚੋਇਆ। ਸੋ ਮੈਂ ਦੇਖੋ ਯਾਰ ਨਜ਼ਾਰੇ ਯਾਰ ਜਮਾ ਸੋਹਣਾ ਸਿੰਗ ਸਾਫ ਸੁਥਰਾ ਜਮਾ, ਤੇ ਬਾਕੀ ਭੋਰਾ ਕੁੰਬਲਾ ਨਹੀਂ ਜਮਾ, ਤੇ ਧਾਰ ਮੰਗਦੀ ਆ ਪੂਰੀ ਜਮਾ, ਦਹੀਂ ਮਾੜੀ ਧਾਰ ਇਹਨੂੰ। ਸੋ ਆਹ ਦੇਖੋ ਯਾਰ ਕਿਆ ਬਾਤਾਂ, ਕੋਈ ਬਾਹਲਾ ਇਹ ਬੱਚੇ ਦਾ ਹਬੜਾ ਦਬੜਾ ਜਿਹਾ ਨਹੀਂ ਕਰਦੀ, ਅਸੀਂ ਵੀ ਛੱਪੜ 'ਚ ਵਾੜ ਦਿੰਦੇ ਆ। ਆਹ ਨਾੜੂਆ ਕੱਟੀ ਦਾ ਕੱਲ੍ਹ ਹੀ ਟੁੱਟਿਆ ਸੀ, ਕਿਉਂਕਿ ਛੱਪੜ ਸਾਡੇ ਤੁਹਾਨੂੰ ਪਤਾ ਹੀ ਵੀ ਨਾਲ ਬਣਿਆ ਵਾ, ਹਨਾ, ਪਾਣੀ 'ਚ ਪਸ਼ੂ ਨੂੰ ਵਾੜ ਦਿੰਦੇ ਆ। ਕੋਈ ਇਹਨੇ ਓਪਰਾ ਆਪਰਾ ਨਹੀਂ ਕਰਿਆ। ਤੇ ਬਾਕੀ ਕੁੱਖ ਦੇਖੋ ਜਮਾ ਤਾਂ ਤੱਕ ਗੜਦੂੰਬੇ ਵਰਗੀ ਹੋਈ ਵੀ ਆ ਖਾ ਖਾ। ਜਿਹੜਾ ਕੋਈ ਮਰਜ਼ੀ ਪਾ ਦਿਓ, ਮਟਰਾਂ ਦਾ ਛਿਲਕਾ ਪਾ ਦਿਓ, ਚਾਹੇ ਪਰਾਲੀ ਕੁਤਰ ਕੇ ਪਾ ਦਿਓ, ਉਹ ਵੀ ਖਾ ਜੂਗੀ ਇਹ ਤਾਂ, ਠੀਕ ਹੈ ਨਾ ਗੱਲ। ਤੇ ਆਪਾਂ ਜੀਆਂ ਦੀ ਗੋਲੀ ਗਾਲੀ ਇਹਨੂੰ ਦੇਤੀ, ਹੁਣ ਪਤਾ ਨਹੀਂ ਸੈੱਟ ਆ, ਗਾਲਾ ਦੇਖੋ ਵੱਢੀ ਤੁਰੀ ਜਾਂਦੀ ਹੈ ਜਮਾ। ਸੋ ਜਿਹੜੇ ਵੀਰ ਨੇ ਬਾਈ ਜੀ ਦੁੱਧ ਪੀਣਾ, ਸੋ ਵਿੱਚ ਵੀਰ ਸਵਾਦ ਲੈਣ ਲੱਗ ਗਿਆ ਬਾਈ ਜੀ ਅੱਸੀ ਲੈ ਲਾ ਬਾਈ ਜੀ, ਨੱਬੇ ਲੈ ਲਾ, ਉਹ ਬਾਈ ਜੀ ਆਪਾਂ ਰਾਤ ਨੂੰ ਖੋਲ ਕੇ ਨਹੀਂ ਲੈ ਕੇ ਆਉਂਦੇ, ਭਾਅ ਲਾ ਕੇ ਲੈ ਕੇ ਆਉਂਦੇ ਆ। ਸਾਰੇ ਵੀਰ ਮੰਡੀਆਂ ਤੇ ਜਾਂਦੇ ਹੀ ਆ, ਮੰਦਾ ਮੁੰਦਾ ਕੁਛ ਨਹੀਂ ਹੈਗਾ। ਬਾਪੂ ਵਰਗਾ ਜਿਹਨੂੰ ਨੋਟ ਨਹੀਂ ਗਿਣਨੇ ਆਉਂਦੇ, ਉਹ ਵੀ ਡੂਢ ਲੱਖ ਮੰਗ ਕੇ ਬਾਈ ਜੀ ਮੂੰਹ ਦੂਜੇ ਪਾਸੇ ਕਰਾ ਦਿੰਦਾ। ਜਮਾਂ ਘਸਾਈ ਕਰਕੇ ਮੱਥਾ ਮਾਰ ਕੇ ਬਾਰਾਂ ਵਜੇ ਮੰਡੀ 'ਚ ਵੜਿਆ ਸੀ, ਬਾਰਾਂ ਵਜੇ ਤੋਂ ਲੈ ਕੇ ਬਾਈ ਜੀ ਅੱਠ ਵਜੇ ਮੈਂ ਲੈਤੇ, ਸਾਢੇ ਸੱਤ ਵਜੇ ਮੰਡੀ 'ਚ ਐਨ ਮੁੜਦੀ ਜਮਾਂ। ਲਿਖਾਈ ਵੀ ਬਚਤ ਕਰ ਲਈ ਆਪਦੀ, ਹਨਾ। ਉਹ ਸਿਸਟਮ ਐਵੇਂ ਕਹਿੰਦਾ ਇਹ ਤੇ ਲਿਖਾਈ ਬਾਈ ਜੀ ਪੱਚੀ ਸੌ ਰੁਪਈਆ ਮੰਡੀ ਦੇ ਵਿੱਚ। ਚਲੋ ਲੈਣ ਵਾਲੇ ਨੂੰ ਐਂ ਹੁੰਦਾ ਵੀ ਆਪਣੇ ਦੋ ਪੈਸੇ ਬਚ ਜਾਣ, ਵੇਚਣ ਵਾਲੇ ਨੂੰ ਐਂ ਹੁੰਦਾ।
ਬਈ ਆਪਣੇ ਦੋ ਰੁਪਏ ਵੱਟੇ ਜਾਣ ਹਨਾ। ਸੋ ਸੌ ਮਜਬੂਰੀਆਂ ਹੁੰਦੀਆਂ ਘਰਾਂ ਦੀਆਂ ਹਨਾ। ਸੋ ਜਿਹੜੇ ਬੰਦੇ ਨੂੰ ਬਾਈ ਚਲੋ ਗਰਜ ਵੇਚਣੀ ਆ, ਉਹਨੇ ਤਾਂ ਵੇਚਣੀ ਵੇਚਣੀ ਹੈ। ਜਿਹੜੇ ਮੇਰੇ ਅੱਗੇ ਰੱਸਾ ਚੱਬਣ ਦੀ ਆਦਤ ਪਈ ਵੀ ਉਹਨੇ ਬਾਈ ਜੀ ਲੈਣੀ ਹੀ ਲੈਣੀ ਆ ਜਮਾ। ਸੋ ਗੱਲਾਂ ਉਹ ਆ ਗਈਆਂ, ਤੁਹਾਨੂੰ ਪਤਾ ਆਪਾਂ ਪਸ਼ੂ ਲਿਆਉਂਦੇ ਕਦੇ ਉਹ ਆ ਜਿਹੜਾ ਸਾਫ ਸੁਥਰਾ ਚੰਗਾ ਮਨ ਨੂੰ ਜਚੇ, ਜੇਰ ਜੂਰ ਓਕੇ ਆ, ਧਾਰ ਓਕੇ ਆ, ਕੋਈ ਭਾਰ ਭੂਰ ਨਹੀਂ ਦਿਖਾਉਂਦੀ। ਉਦੋਂ ਗਾਹਾਂ ਬਾਈ ਜੀ ਤੁਸੀਂ ਦੇਖਣੀ ਆ, ਝੋਣ ਦੀ ਚੰਗੀ ਆ, ਕੋਈ ਥਣ 'ਚ ਗੰਢ ਮਰੋੜੀ ਨਹੀਂ ਹੈਗੀ ਤੇ ਗਿਆਰਾਂ ਕਿਲੋ ਦੁੱਧ ਵਾਲੀ ਮੈਂਹ ਹੈਗੀ ਜਮਾਂ। ਸੋ ਮਗਰ ਇਹਦੇ ਕੱਟੀ ਆ, ਪਤਾ ਨਹੀਂ ਮੋਦੀ ਦੇ, ਪਤਾ ਨਹੀਂ ਕਾਹਦੀ ਆ, ਡੱਕਾ ਨਹੀਂ ਪਤਾ ਆਪਾਂ ਨੂੰ ਤਾਂ। ਤੇ ਪਰ ਆਹ ਦੇਖੋ ਮੈਂ ਤੁਹਾਡੇ ਸਾਹਮਣੇ ਚੋ ਕੇ ਦਿਖਾਤੀ, ਇਹਨੇ ਪੁੱਤਾਂ ਦੇ ਨੇ ਪੈਰ ਵੀ ਨਹੀਂ ਪੱਟਿਆ। ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਮਾਨਦਾਨ ਕਰ ਦਾਂਗੇ। ਇਹ ਨਹੀਂ ਗੱਲ ਬਾਈ ਜੀ ਮੁੱਲ ਫੋਨ ਤੇ ਕਰਾਂਗੇ ਤੇ ਮੁੜ ਕੇ ਡੂਢ ਲੱਖ ਪੂਛ ਚੁਕਾ ਦੀ ਆਪਾਂ ਹਨਾ। ਸੋ ਜੇ ਜਿਹੀ ਚੀਜ਼ ਆ ਉਹੋ ਜਿਹਾ ਰੇਟ ਕਰਤਾ ਹਨਾ। ਤੇ ਬਾਕੀ ਮੈਂਹ ਚੰਗੀ ਆ ਯਾਰ, ਝੋਟੀ ਲਾ ਲਓ ਬਾਈ ਜੀ, ਮੱਝ ਲਾ ਲਓ, ਆਪਾਂ ਨੂੰ ਦੂਜਾ ਸੂਆ ਕਹੀ ਆ, ਪਰ ਦੂਜਾ ਨਾ ਯਾਰ ਤੀਜਾ ਹੋਊਗੀ ਜਮਾਂ, ਚਾਹੇ ਕੋਈ ਵੀਹਵਾਂ ਮੰਨ ਕੇ ਲੈ ਲੇ ਬਾਈ ਜੀ। ਆਪਾਂ ਤਾਂ ਆਪਾਂ ਕਹਿੰਦਾ ਤੁਸੀਂ ਤਸੱਲੀ ਕਰਨੀ ਆ। ਦੁੱਧ ਪੀਣ ਵਾਲਾ ਸੌਦਾ ਪੂਰਾ ਵਧੀਆ ਜੇ ਘਰ ਦਾ ਦੁੱਧ ਪੀਣਾ। ਸੋ ਕਹਿੰਦਾ ਸੌ ਚਾਚਾ ਤੇ ਇੱਕ ਪਿਓ, ਮੱਝ ਮੱਝ ਹੀ ਹੁੰਦੀ ਹੈ ਤੇ ਗਾਂ ਗਾਂ ਹੀ ਹੁੰਦੀ ਹੈ ਜਮਾਂ। ਸੋ ਵਿੱਚ ਵੀਰਾਂ ਨੂੰ ਸ਼ੌਂਕ ਜਿਹੜੇ ਵੀਰ ਕਹਿੰਦੇ ਅਸੀਂ ਦੁੱਧ ਘਰੇ ਮੱਝ ਦਾ ਪੀਣਾ, ਉਹਨਾਂ ਲਈ ਸੁਨਹਿਰੀ ਮੌਕਾ ਬਾਈ ਜੀ। ਚਾਰ ਪੰਜ ਜੀਆਂ ਦਾ ਪਰਿਵਾਰ ਆ ਤੁਹਾਡਾ, ਨਜ਼ਾਰੇ ਲਿਆ ਦਿੰਦੇ ਆ ਜਮਾਂ, ਕਿਧਰੇ ਨਹੀਂ ਟੁੱਟੀ ਭੱਜੀ ਜਾਂਦੀ ਇਹ। ਸੱਤਰ ਪਝੱਤਰ ਹਜ਼ਾਰ ਦੇ ਤੋਕੜ ਗੱਭਣ ਵਿਕ ਜੂਗੀ। ਸੋ ਪਚਵੰਜਾ ਸਤਵੰਜਾ ਹਜ਼ਾਰ ਦਾ ਆਪਾਂ ਫੰਡਰ ਕੱਟੀ ਵੇਚ ਦਿੰਦੇ ਹੈਗੇ ਤੇ ਨਾਲੇ ਕੋਈ ਕੋਈ ਮੂੰਹ ਮੱਥੇ ਨੂੰ ਹੁੰਦਾ ਗੱਭਣ ਗੁੱਭਣ ਦਾ ਵਾਲੇ ਉਹਦਾ। ਤੇ ਚੋਣ ਜਾਣ ਦੇਖੋ ਯਾਰ ਕਿਆ ਬਾਤਾਂ, ਦੁੱਧ ਜਿੰਨਾ ਹੈਗਾ ਤੁਹਾਡੇ ਮੂਹਰੇ ਕਰ ਦਾਂਗੇ। ਨੌ ਕੁ ਲੀਟਰ ਮੇਰਾ ਅੰਦਾਜ਼ਾ ਦੁੱਧ ਇੱਥੇ ਹੈਗਾ ਗਾ। ਐਵੇਂ ਕੱਪ ਮਾਰਦਾ ਬਾਈ, ਜਿਹਨੂੰ ਸੂਈ ਨੂੰ ਤਿੰਨ ਦਿਨ ਹੋ ਗਏ, ਚਾਰ ਤੇ ਚੂਚ ਨਾਲ ਡੱਕਾ ਸੂਈ ਨਹੀਂ, ਗਿਆਰਾਂ ਤਰੀਕ ਦੀ ਜਮਾਂ ਉਹਦੇ ਦੀ ਲੈਤੀ ਵੀ ਆ। ਸਾਰਾ ਦਿਨ ਗੋਹਾ ਵੱਢ ਕੇ ਇੱਕ ਮੱਝ ਲੈਤੀ, ਐਵੇਂ ਕਹਿੰਦਾ ਮੈਂ ਦਸ ਲੈ ਲਈਆਂ ਜੀ, ਪੰਜ ਲੈ ਲਈਆਂ, ਮੈਂ ਤਾਂ ਉੱਥੇ ਵੇਚਤੀ ਪੰਜਾਹ ਨਫੇ ਨਾਲ ਤੀਹ ਦੇਤੀਆਂ, ਕੋਈ ਫਾਇਦਾ ਨਹੀਂ ਉਹ ਗੱਲਾਂ ਹੀ ਦਾ। ਚੋ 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 ਬੱਚੇ ਨੂੰ ਛੱਡ ਦੇ ਕੁਛ, ਛੱਡ ਦਿਓ ਥਣ, ਬੱਚੇ ਨੂੰ ਛੱਡ ਦੇ, ਛੱਡ ਦੇ ਬੱਚਾ ਛੱਡ ਦੇ। ਸੋ ਥਣ 'ਚ ਆਪਾਂ ਦੁੱਧ ਛੱਡਤਾ ਬੱਚੇ ਵਾਸਤੇ ਦਿਖਾਈ ਉਰੇ। ਸੋ ਆਹ ਦੇਖੋ ਦੁੱਧ ਆ ਤੁਹਾਡੇ ਸਾਹਮਣੇ, ਮੈਂ ਨਾ ਲੀਟਰ ਪੰਜ ਭਰ ਜਾਣਗੇ, ਪਰ ਆਪਾਂ ਤਾਂ ਕਹਿੰਦੇ ਬਾਈ ਜੀ ਸਾਢੇ ਚਾਰ ਮੰਨ ਕੇ ਹੀ ਲਓ ਤੁਸੀਂ, ਨੌ ਲੀਟਰ ਦੁੱਧ ਆ ਜਮਾ। ਸੋ ਦੁੱਧ ਆ ਦੇਖੋ ਥਣ ਦੇ ਵਿੱਚ ਆਪਣਾ ਛੱਡਿਆ ਵਾ, ਰੇਟ ਇੱਕ ਲੱਖ ਪੰਜ ਹਜ਼ਾਰ, ਮਾਣ ਤਾਣ ਆਪਾਂ ਕਰ ਦਾਂਗੇ। ਸੋ ਦੇਖੋ ਬੱਚਾ ਚੁੰਗਦਾ, ਦੁੱਧ ਤਾਂ ਲੀਟਰ ਹੈਗਾ ਥਣ ਦਾ ਹਲੇ ਹਨਾ। ਸੋ ਹੋਵੇ ਖਾਣੀ ਦਸ ਸਾਢੇ ਦਸ ਹੀ ਹੋਵੇ ਅੰਦਾਜ਼ਾ ਆਪਣਾ ਜਮਾ। ਮਿੰਟ ਦੇ ਲਾਗੇ ਵਾਲਾ ਕਹਿੰਦਾ ਕੀ ਲੀਟਰ ਮਿਣੀ ਜਾਂਦਾ ਹਨਾ, ਲੱਖ ਰੁਪਈਏ ਵਾਲੀ ਮੈਂ ਇਹਦੇ ਲੈ ਜਾ ਦੁੱਧ ਚੱਕ ਕੇ, ਬਸ ਆਪਾਂ ਕਿਹੜਾ ਵਾਲੀ ਮਧਾਣੀ ਜੀ ਪਾਉਣੀ ਆ। ਸੋ ਆਹ ਖੜੀ ਆ ਮੱਝ, ਆਹ ਖੜੀ ਆ ਕੱਟੀ ਚੁੰਗੀ ਜਾਂਦੀ, ਮਗਰ ਨਾੜੂ ਆ ਬਾਈ ਜੀ ਟੁੱਟ ਗਿਆ, ਉਹ ਖੜਾ ਛੱਪੜ ਬਣਿਆ ਵਾ ਸਾਡੇ, ਉਹਦੇ ਵਿੱਚ ਬਾੜਦੇ ਆ। ਤੇ ਚੌਦਾਂ ਦਿਨ ਪੰਦਰਾਂ ਦਿਨ ਬਾਈ ਜੀ ਸੂਈ ਨੂੰ ਹੋ ਗਏ ਇਹਨੂੰ, ਮੈਂ ਇਹਨੂੰ ਐਵੇਂ ਸੱਤ ਦਿਨ ਛੇ ਦਿਨ ਕਹਿ ਦਈਏ, ਦੰਦ ਪੱਟ ਕੇ ਦੇਖ ਲਓ, ਦੰਦ ਵਾਲੇ ਕੱਢੇ ਨਹੀਂ ਹੋਣੇ ਬੱਚੇ ਨੇ। ਸੋ ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, ਲੱਕੜਾਂ ਦਾ ਬੂਰਾ ਕੁਤਰ ਕੇ ਪਾ ਦਿਓ, ਜੇ ਤਾਂ ਖਾਲੇ ਦਾ ਲੈ ਜਾਓ, ਨਹੀਂ ਰਹਿਣ ਦਿਓ, ਬਸ ਗੱਲਾਂ ਹੀ ਦੋ ਆ। ਤੇ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।